ਅੱਜ ਗੱਲ ਕਰਾਂਗੇ ਕਿ ਕਿਵੇਂ ਪੁਲਿਸ ਵਾਲੇ ਦੀ ਇੱਕ ਗਲਤੀ ਇਸ ਬੰਦੇ ਦੀਆਂ ਦੋ ਪੀੜ੍ਹੀਆਂ ਨੂੰ ਲੈ ਬੈਠੀ। ਥਾਣੇ ਬੈਠਾ ਏਐਸਆਈ ਚਰਨ ਸਿੰਘ ਕਹਿੰਦਾ, ਬਈ ਇੱਕ ਵਾਰ ਮੈਂ ਕਿਸੇ ਤੋਂ ਵੀਹ ਹਜ਼ਾਰ ਰਿਸ਼ਵਤ ਲਈ ਤੇ ਘਰੇ ਗਿਆ। ਮੁੰਡੇ ਨੇ ਕਿਹਾ ਵੀ ਡੈਡੀ, ਮੈਨੂੰ ਇਹਨਾਂ ਪੈਸਿਆਂ ਦਾ ਮੋਬਾਈਲ ਲੈ ਦਿਓ। ਮੈਂ ਕੁਝ ਪੈਸੇ ਕੋਲੋਂ ਪਾ ਕੇ ਫੋਨ ਲੈ ਦਿੱਤਾ। ਦੂਜੇ ਤੀਜੇ ਦਿਨ ਮੁੰਡਾ ਫੇਰ ਮੋਟਰਸਾਈਕਲ ਲੈਣ ਦੀ ਜਿੱਦ ਕਰਨ ਲੱਗਾ। ਮੈਂ ਗੁੱਸੇ ਨਾਲ ਕਿਹਾ ਵੀ ਹਲੇ ਪਰਸੋਂ ਕੰਜਰਾ ਤੈਨੂੰ ਫੋਨ ਲੈ ਕੇ ਦਿੱਤਾ। ਹਲੇ ਗੱਲ ਮੇਰੇ ਮੂੰਹੋਂ ਨਿਕਲੀ ਹੀ ਸੀ ਕਿ ਮੁੰਡੇ ਨੇ ਫੋਨ ਵਗਾ ਕੇ ਕੰਧ ਨਾਲ ਮਾਰਿਆ ਤੇ ਕਿਹਾ, ਕਹਿੰਦਾ ਡੈਡੀ ਤੁਸੀਂ ਮੈਨੂੰ ਮਿਹਣੇ ਮਾਰਦੇ ਰਹਿੰਦੇ ਹੋ, ਮੈਂ ਚੱਟਾਂ ਤੁਹਾਡਾ ਫੋਨ। ਵੀਹ ਹਜ਼ਾਰ ਰੁਪਈਆ ਮਿੰਟ ਦੇ ਵਿੱਚ ਮਿੱਟੀ ਹੋ ਗਿਆ। ਰਿਸ਼ਵਤ ਦੇ ਪੈਸਿਆਂ ਦੀ ਗੱਲ ਤੀਜੇ ਦਿਨ ਖਤਮ ਹੋ ਗਈ। ਉਹ ਦਿਨ ਗਿਆ, ਮੈਂ ਨਹੀਂ ਕਦੇ ਰਿਸ਼ਵਤ ਲਈ, ਰੱਬ ਦਾ ਸੱਚਾ ਭਗਤ ਬਣ ਗਿਆ। ਸਹੁੰ ਲੱਗੇ ਹੁਣ ਕਦੇ ਵੀ ਕੋਈ ਮਾੜਾ ਕੰਮ ਨਹੀਂ ਕੀਤਾ। ਏਐਸਆਈ ਦੀ ਗੱਲ ਸੁਣਨ ਤੋਂ ਬਾਅਦ ਮੁਨਸ਼ੀ ਕਹਿੰਦਾ, ਰਿਸ਼ਵਤ ਦੀ ਗੱਲ ਸੁਣ ਲਓ। ਮੇਰੇ ਨਾਨਕੇ ਇੱਕ ਬੰਦਾ ਸੀ ਬਘੇਲ ਸਿੰਘ, ਉਹਦੀ ਆਪਦੇ ਗਵਾਂਢੀ ਨਾਲ ਮਾੜੀ ਮੋਟੀ ਤੂ ਤੂ ਮੈਂ ਮੈਂ ਹੋ ਗਈ। ਗਵਾਂਢੀ ਥਾਣੇ ਚਲਾ ਗਿਆ। ਅੱਗੋਂ ਸੀ ਆਪਣੇ ਮਹਿਕਮੇ ਦਾ ਹੀ ਕੋਈ ਮੁਲਾਜ਼ਮ, ਉਹ ਕਹਿੰਦਾ ਵੀ ਤੂੰ ਮੇਰੇ ਨਾਲ ਗੱਲ ਕਰ, ਬਘੇਲੇ ਦਾ ਤਾਂ ਆਪਾਂ ਪੱਕਾ ਹੱਲ ਕਰ ਦੇਵਾਂਗੇ। ਜਨਾਬ ਜੀ, ਉਹਨੇ ਰਿਸ਼ਵਤ ਲੈ ਬਘੇਲ ਤੇ ਸਮੈਕ ਪਾ ਝੂਠਾ ਪਰਚਾ ਕਰ ਦਿੱਤਾ, ਜਦ ਕਿ ਬਘੇਲਾ ਇੱਕ ਸੱਚਾ ਬੰਦਾ ਸੀ ਜਿਹਨੇ ਅੱਜ ਤੱਕ ਸ਼ਰਾਬ ਨੂੰ ਵੀ ਮੂੰਹ ਤੱਕ ਨਹੀਂ ਸੀ ਲਾਇਆ, ਸਮੈਕ ਤਾਂ ਉਹਨੇ ਵੇਖੀ ਤੱਕ ਨਹੀਂ ਸੀ, ਪਰ ਫਿਰ ਵੀ ਰਿਸ਼ਵਤ ਦੇ ਕੇ ਉਸ ਤੇ ਝੂਠਾ ਪਰਚਾ ਹੋ ਗਿਆ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹਾਲਾਂਕਿ ਘਰ ਉਸ ਦੀ ਧੀ ਦਾ ਵਿਆਹ ਧਰਿਆ ਹੋਇਆ ਸੀ, ਪਰ ਪਰਚਾ ਪੈਣ ਨਾਲ ਬਘੇਲੇ ਦੀ ਧੀ ਦਾ ਰਿਸ਼ਤਾ ਵੀ ਟੁੱਟ ਗਿਆ। ਮੁੰਡੇ ਵਾਲਿਆਂ ਨੇ ਜਵਾਬ ਦੇ ਦਿੱਤਾ ਵੀ ਤੁਸੀਂ ਤਾਂ ਸਮੈਕ ਵੇਚਦੇ ਹੋ। ਮੁਲਾਕਾਤ ਕਰਨ ਆਏ ਆਪਦੇ ਮੁੰਡੇ ਨੂੰ ਬਘੇਲੇ ਨੇ ਸਮਝਾਇਆ ਤੇ ਉਹਦੇ ਮੁੰਡੇ ਤੇ ਉਸੇ ਸਾਹੇ ਤੇ ਖੜੇ ਪੈਰ ਹੋਰ ਘਰ ਲੱਭਣ ਨੂੰ ਕਿਹਾ, ਪਰ ਮੁੰਡਾ ਉੱਪਰੋਂ ਕਾਹਲੀ ਵਿੱਚ ਰਿਸ਼ਤੇਦਾਰ ਦਾਜ ਦੇ ਲੋਭੀ ਲੱਭ ਬੈਠਾ, ਜਿਹੜੇ ਨਿੱਤ ਕੁੜੀ ਨੂੰ ਹੋਰ ਦਾਜ ਲਿਆਉਣ ਲਈ ਤੰਗ ਕਰਦੇ। ਭੈਣ ਪਹਿਲਾਂ ਹੀ ਕੋਰਟ ਕਚਹਿਰੀਆਂ 'ਚ ਰੁਲਦੇ ਆਪਣੇ ਭਰਾ ਨੂੰ ਕੁਝ ਨਾ ਦੱਸਦੀ। ਸਿਰ ਤੇ ਮਾਂ ਹੁੰਦੀ ਤਾਂ ਗੱਲ ਹੋਰ ਸੀ, ਧੀਆਂ ਮਾਵਾਂ ਨਾਲ ਸੌ ਦੁੱਖ ਫੋਲਦੀਆਂ। ਅੰਤ ਉਸ ਧੀ ਨੇ ਫਾਹਾ ਲੈ ਲਿਆ। ਬਘੇਲੇ ਨੂੰ ਵੀ ਅੱਠ ਸਾਲ ਦੀ ਕੈਦ ਹੋ ਗਈ। ਜੇਲ੍ਹ ਵਿੱਚ ਉਸ ਨੂੰ ਹਾਰਟ ਅਟੈਕ ਹੋ ਗਿਆ ਅਤੇ ਉਸ ਦਾ ਪਾਸਾ ਮਾਰਿਆ ਗਿਆ। ਕੱਲ੍ਹ ਮੁੰਡਾ ਆਪਦੇ ਬਾਪੂ ਤੇ ਭੈਣ ਬਾਰੇ ਸੋਚਦਾ ਸੋਚਦਾ ਹੀ ਪਾਗਲ ਹੋ ਗਿਆ। ਤੁਸੀਂ ਸੱਚੀ ਰੱਬ ਦੇ ਸੱਚੇ ਭਗਤ ਹੋ ਜਿਹੜੇ ਰਿਸ਼ਵਤ ਨਹੀਂ ਲੈਂਦੇ, ਪਰ ਸਾਡੇ ਉਸ ਮੁਲਾਜ਼ਮ ਦੀ ਰਿਸ਼ਵਤ ਕਰਕੇ ਕਿਸੇ ਦੀਆਂ ਦੋ ਪੀੜ੍ਹੀਆਂ ਬਰਬਾਦ ਹੋ ਗਈਆਂ। ਇਹ ਗੱਲ ਪੂਰੀ ਹੋਣ ਤੋਂ ਬਾਅਦ ਏਐਸਆਈ ਚਰਨ ਸਿੰਘ ਨੇ ਪੁੱਛਿਆ, ਇਹ ਗੱਲ ਕਿੱਥੋਂ ਦੀ ਹੈ ਮੁਨਸ਼ੀ? ਜਿਸ ਤੋਂ ਬਾਅਦ ਉਸਨੇ ਦੱਸਿਆ ਕਿ ਅੰਮ੍ਰਿਤਸਰ ਦੇ ਲੋਪੋਕੇ ਥਾਣੇ ਦੀ ਹੈ ਜੀ ਇਹ ਗੱਲ ਅਤੇ ਇਹ ਦੋ ਹਜ਼ਾਰ ਗਿਆਰਾਂ ਦੀ ਗੱਲ ਆ। ਜਿਸ ਤੋਂ ਬਾਅਦ ਏਐਸਆਈ ਚਰਨ ਸਿੰਘ ਨੇ ਕਿਹਾ, ਫਿਰ ਮੈਂ ਰੱਬ ਦਾ ਸੱਚਾ ਭਗਤ ਕਿਵੇਂ ਹੋਇਆ? ਉਹ ਝੂਠਾ ਪਰਚਾ ਮੈਂ ਹੀ ਤਾਂ ਕੀਤਾ ਸੀ ਤੇ ਉਸੇ ਵੀਹ ਹਜ਼ਾਰ ਦਾ ਤਾਂ ਉਹ ਫੋਨ ਸੀ ਜਿਹੜਾ ਤੀਜੇ ਦਿਨ ਮਿੱਟੀ ਹੋ ਗਿਆ ਤੇ ਫੋਨ ਟੁੱਟਿਆ ਤਾਂ ਮੈਂ ਸਮਝਿਆ ਵੀ ਗੱਲ ਮੁੱਕ ਗਈ। ਮੈਂ ਤਾਂ ਸੋਚਿਆ ਸੀ ਕਿ ਮੇਰੀ ਰਿਸ਼ਵਤ ਦਾ ਕਿੱਸਾ ਤੀਜੇ ਦਿਨ ਹੀ ਖਤਮ ਹੋ ਗਿਆ ਸੀ। ਮੁਨਸ਼ੀ ਸਾਰੀ ਗੱਲ ਸੁਣਨ ਤੋਂ ਬਾਅਦ ਕਹਿੰਦਾ ਕਿ ਨਹੀਂ ਜਨਾਬ, ਉਹ ਤਾਂ ਹੁਣ ਕਿਸੇ ਦੀਆਂ ਦੋ ਪੀੜ੍ਹੀਆਂ ਖਾ ਗਿਆ। ਦੋਸਤੋ, ਕਈ ਵਾਰ ਆਪਣੇ ਇੱਕ ਛੋਟੀ ਜਿਹੀ ਗਲਤੀ ਦੂਸਰੇ ਦੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੰਦੀ ਹੈ। ਕੁਝ ਕੁ ਪੈਸਿਆਂ ਦੇ ਲਾਲਚ ਪਿੱਛੇ ਕਿਸੇ ਦੂਸਰੇ ਦਾ ਕਿੱਡਾ ਵੱਡਾ ਨੁਕਸਾਨ ਹੋ ਰਿਹਾ, ਸਾਨੂੰ ਉਹ ਉਸ ਵੇਲੇ ਪਤਾ ਨਹੀਂ ਲੱਗਦਾ। ਅੱਜ ਕੱਲ੍ਹ ਕਈ ਪੁਲਿਸ ਵਾਲਿਆਂ ਦਾ ਇਹੋ ਹਾਲ ਹੈ, ਜੋ ਕਿ ਕੁਝ ਕੁ ਪੈਸਿਆਂ ਦੇ ਲਾਲਚ ਬਦਲੇ ਆਪਣੀ ਡਿਊਟੀ ਨਿਭਾਉਣ ਤੋਂ ਕਿਨਾਰਾ ਕਰਦੇ ਹਨ ਅਤੇ ਕਈਆਂ ਤੇ ਝੂਠੇ ਪਰਚੇ ਦਰਜ ਕਰਦੇ ਹਨ। ਅਸੀਂ ਇੱਥੇ ਸਾਰਿਆਂ ਨੂੰ ਟਾਰਗੇਟ ਨਹੀਂ ਕਰ ਰਹੇ ਅਤੇ ਕਈ ਅਜਿਹੇ ਵੀ ਹਨ ਜੋ ਪੂਰੀ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਦੇ ਹਨ।